अभी इधर लाने लगे हैं जाली। जाली लगेगा, कूड़ा जाएगा नीचे। जेड़ा
ਹਾਂਜੀ, ਜੇਕਰ ਤੁਸੀਂ ਸੁਣਨੀ ਹੈ ਪ੍ਰਧਾਨ ਦੀ ਪੰਜਾਬੀ ਦੇ ਵਿੱਚ ਮਿਕਸ ਕੀਤੀ ਹਿੰਦੀ ਤਾਂ ਵੀਡੀਓ ਪੂਰੀ ਦੇਖਣਾ। ਤੇ ਇੱਥੇ ਕੀ ਕੀਤਾ ਜਾ ਰਿਹਾ, ਤੁਸੀਂ ਬੰਨ ਤੇ ਡੁੰਮ ਤੇ ਖੜੇ ਨੇ ਸਾਰੇ ਜਾਣੇ ਤੇ ਜਾਣਦੇ ਆ ਆਪਾਂ ਕੀ ਕਾਰਵਾਈ ਕਰ ਰਹੇ ਨੇ ਇੱਥੇ।
ਸਵੇਰ ਦਿਨ ਚਲਦਾ ਦੁਨੀਆ ਸੁਪਨਿਆਂ ਨਾਲ ਪੂਰਾ ਹੋਵੇ ਖੁਆਬ, ਪਰ ਰਾਹ ਲੱਗਦਾ ਥੋੜਾ ਪਹਾੜ ਲੱਭਦਾ ਮਾਹੌਲ।
ਆਜੋ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਦਾ? ਸੋ ਨੋਜਵਾਨ ਸਭਾ ਮਿਆਣੀ ਨੇ ਜੋ ਇੱਕ ਵਾਅਦਾ ਕੀਤਾ ਹੋਇਆ ਸੀ ਕਿ ਤੁਸੀਂ ਬੰਨ ਤੇ ਨਾ ਜ਼ਿਮੀਦਾਰ ਵੀਰ ਬੜੇ ਤੰਗ ਪਰੇਸ਼ਾਨ ਹੁੰਦੇ ਨੇ ਤੇ ਜਾਲੀ ਲਾ ਰਹੇ ਨੇ ਆਪਣੇ ਵੀਰ।
ਪਰ ਹੌਸਲਾ ਜਿੰਦਾ ਰੱਖਦੇ ਆਂ, ਹਰ ਇੱਕ ਦਿਨ ਕਦੇ ਹਾਰਦੇ ਹਾਂ, ਕਦੇ ਸਿੱਖਦੇ ਹਾਂ, ਪੂਰੀ ਦਿਲੋਂ ਜਿੱਤਾਂ ਯਕੀਨ ਰੱਖਦੇ ਹਾਂ।
ਦੇਖੋ ਜੀ, ਦੀਪ ਵੀਰ, ਆਪਣਾ ਦੀਪਕ ਵੀਰ, ਪ੍ਰਧਾਨ ਸਾਹਿਬ ਆਪ ਲੱਗੇ ਹੋਏ ਨੇ, ਆਪਣਾ ਸੋਹਰਾ, ਆਪਣਾ ਅ, ਨੀਰਜ ਕੁਮਾਰ ਗੋਲਾ ਵੀਰ, ਆਪਣੇ ਭਰਾ ਲੱਗੇ ਹੋਏ ਨੇ ਭਾਜੀ, ਹੈਂ ਪਬਲਿਕ ਪਵਨ ਕੁਮਾਰ ਭਾਜੀ, ਬਲਵਿੰਦਰ ਕੁਮਾਰ ਭਾਜੀ, ਆਪਣੇ ਨਿਰਮਲ ਸਿੰਘ ਨਿੰਮਾ ਭਾਜੀ ਤੇ ਆਪਣੇ ਵੀਰ, ਕੀ ਨਾਂ ਤੁਹਾਡਾ ਜੀ?
ਓ ਮਿਹਨਤੀਏ, ਹਾਰ ਨਾ ਮੰਨ, ਵਕਤ ਜ਼ਰੂਰ ਲਵੇਗਾ ਕਰਮਾਂ ਨੂੰ ਪਰਖਾਣ ਤੇ। ਤੂੰ ਚੱਲਦਾ ਰਹਿ, ਹੌਸਲੇ ਮਾਰ, ਸਫਲਤਾ ਜ਼ਰੂਰ ਮਿਲੇਗੀ ਇੱਕ ਦਿਨ ਸਵਾਰ।
ਅਜੇ ਕੁਮਾਰ ਭਾਜੀ। ਚਲੋ ਇਹ ਵੀਰ ਆਪਾਂ ਦੋ ਕੁ ਤਿੰਨ ਵੀਰ ਨੇ, ਇਹ ਜਿਹੜੇ ਕਾਰੀਗਰ ਨੇ, ਇਹ ਵੀ ਬੁਲਾਏ ਹੋਏ ਨੇ ਤੇ ਨਾਲ ਆਪਣੇ ਨੋਜਵਾਨ ਸਭਾ ਵਾਲੇ ਵੀ ਲੱਗੇ ਹੋਏ ਨੇ। ਤੇ ਇੱਕ ਵਧੀਆ ਕੋਸ਼ਿਸ਼ ਕਰਨ ਦੀ ਏ, ਜਿੰਨਾ ਕੁ ਹੋ ਸਕਿਆ ਸਾਥ ਦਿਓ। ਇੱਥੇ ਸਾਰੇ ਪਿੰਡ ਦਾ ਕੂੜਾ ਆਉਂਦਾ ਹੈ ਤੇ ਇਹ ਦਿਖਾ ਦੇ ਵੀਰ ਪ੍ਰਧਾਨ ਸਾਹਿਬ ਜੀ ਸਾਰੇ ਅੱਗੇ।
ਸਕਰੀਨ ਤੇ ਨਜ਼ਰਾਂ, ਦਿਲ 'ਚ ਵਸਦੇ ਅਰਮਾਨ, ਹਰ ਇੱਕ ਕਦਮ ਤੇ ਸਾਵਧਾਨ ਹੋਣੇ ਦੀ ਆਸ। ਕਈ ਵਾਰ ਥੱਕੇ ਹਾਂ, ਕਈ ਵਾਰ ਹੌਸਲਾ ਹਾਰਿਆ, ਪਰ ਇੱਕ
ਮੈਂ ਕਹਿੰਦਾ ਥੱਲੇ।
ਤੇ ਆਪਾਂ ਅੱਗ ਲਾ ਰਹੇ ਹਾਂ ਜੀ ਲਿਫਾਫਿਆਂ ਨੂੰ,
ਚਮਕਦਾ ਸੁਬਹ ਅਜੇ ਵੀ ਸਾਡਾ ਸਾਥ ਤੇ। ਹਰ ਗਲਤੀ ਸਾਡੀ ਗੁਰੂ ਬਣ ਜਾਂਦੀ ਹੈ, ਹਰ ਹਾਰ ਸਫਲਤਾ ਦੀ ਕੁੰਜੀ ਬਣਦੀ ਹੈ।
ਇੰਨਿਆਂ ਨੂੰ ਨਹੀਂ।
ਓ ਮਿਹਨਤੀਏ, ਹਾਰ ਨਾ ਮੰਨਣ, ਵਕਤ ਜ਼ਰੂਰ ਲਵੇਗਾ ਕਰਮਾਂ ਨੂੰ ਪਰਖ ਤੇ। ਤੂੰ ਚੱਲਦਾ ਰਹਿ, ਹੌਸਲੇ ਮਾਰ, ਸਫਲਤਾ ਜ਼ਰੂਰ ਮਿਲੇਗੀ ਇੱਕ ਦਿਨ ਸਵਾਰ।
ਇੱਧਰ ਕੁੱਤੇ ਵੀ ਨਾਰਾਜ਼ ਹੋ ਰਹੇ ਹੋਣੇ ਨੇ, ਕਹਿੰਦੇ ਹੋਣੇ ਨੇ ਸਾਡਾ ਰਾਹ ਬੰਦ ਕਰਤਾ। ਚਲੋ ਇਸੇ ਨਾਲ ਹੀ ਸਾਨੂੰ ਵੇਖ ਕੇ ਹੋਰ ਵੀ ਵੀਰਾਂ ਨੂੰ ਪਤਾ ਲੱਗਾ, ਪ੍ਰਿੰਸ ਤੇ ਕਰਨ ਵੀ ਆ ਗਏ, ਸਵੈਗਰ ਵੀ ਇੱਥੇ ਸੀ ਪਤਾ।
ਦਿਨ ਲੰਮੇ ਹਾਂ, ਪਰ ਰਾਤਾਂ ਸਿਖਾਉਂਦੀਆਂ ਨੇ ਇਨਸਾਨ ਯਕੀਨ ਨੂੰ ਸਹੀ ਮਾਂ ਜ਼ਰੂਰ ਮਿਲੇਗੀ ਇੱਕ ਦਿਨ ਸਵਾਰ।
ਲੋ ਜੀ, ਆ ਗਿਆ ਬਲਜੀਤ ਸਿੰਘ ਬੱਬਲ ਵੀ, ਉਹੀ ਐਨਕ ਵਾਲਾ ਮੁੰਡਾ। ਜਾਇਓ ਨਾ ਕਿਤੇ, ਪ੍ਰਧਾਨ ਸਾਹਿਬ ਦੀ ਪੰਜਾਬੀ ਮਿਕਸ ਹਿੰਦੀ ਆ ਰਹੀ ਹੈ ਥੋੜੀ ਦੇਰ 'ਚ ਹੀ ਅਗਲੀ ਕਲਿੱਪ।
ਚਮਕ ਤੇਰੇ ਸਮਰ ਦੀ ਇੱਕ ਦਿਨ ਆਵੇਗੀ, ਤੂੰ ਜੋ ਸਿਰਜਿਆ ਹੈ ਸਫਲਤਾ।
ਸੋ ਜਿਹੜੀ ਚੀਜ਼ ਦਾ ਸੀ ਤੁਹਾਨੂੰ ਇੰਤਜ਼ਾਰ, ਉਹ ਕਲਿੱਪ ਆ ਗਈ ਏ, ਪ੍ਰਧਾਨ ਸਾਹਿਬ ਦੀ ਪੰਜਾਬੀ ਹਿੰਦੀ ਤੇ ਪਿੰਡ ਵਾਸੀਆਂ ਨੂੰ ਇੱਕ ਜਾਣਕਾਰੀ।
अभी इधर लाने लगे हैं जाली।
ਹਾਂ,
जाली लगेगा, कूड़ा जाएगा नीचे। जेड़ा आदमी जो भी ऊपर रेड़ी से कूड़ा फेंकेगा उसको पांच हजार रुपया जुर्माना।
ਠੀਕ ਹੈ।
ठीक है, बाद में नहीं बोलना भी बोला नहीं, ठीक है।
और हर महीने का पाँच सौ रुपया आपसे लेंगे, इसको जेसीबी लाएंगे ਪੱਧਰਾ करने के लिए। कितना बंदा है?
ठीक है, कोई बात नहीं। अगर हमारे पास से अगर लोगे रुपया पाँच सौ क्या हजार रुपया भी देने के लिए, लेकिन रुपया अपने हम खुद उठाएंगे।
कल नहीं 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 आपसे ए, एक मिनट एक मिनट मेरा भाई, ऐसे है, कितना बंदा इधर फेंकता कूड़ा? कम से कम छह सात बंदा होना।
हाँ,
तो महीने में दो घंटा जेसीबी का पंद्रह सौ रुपया एक घंटे का, तीन हजार रुपया आपसे लेंगे। जेसीबी मंगा के ऐसे ग्राउंड बना दिया करेंगे जो ਰੇਹੜੀ ਛੇਤੀ ਮੁੜ जाए करे, ठीक है, दिक्कत नहीं होगा।
कोई दिक्कत नहीं, हम तो वही भी चाहता हो जो आसान हो जाए।
और अभी जो कोई भी आता है पीछे फेंकता है, कोई ਪਿੰਡ वाला भी, तो उसको बोलना नीचे से फेंकना, ठीक है।
ਸੋ ਕੰਮ ਕਰਦੇ ਕਰਦੇ ਵੱਜ ਚੁੱਕੇ ਸੀ ਸ਼ਾਮ ਦੇ ਸਾਢੇ ਪੰਜ। ਸਾਰੇ ਪਿੰਡ ਦਾ ਇੱਥੇ ਇਹ ਕੂੜਾ ਆਉਂਦਾ ਹੈ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਏ ਆਸੇ-ਪਾਸੇ ਰਾਹਗੀਰਾਂ ਨੂੰ ਤੇ ਜ਼ਿਮੀਂਦਾਰ ਵੀਰਾਂ ਨੂੰ, ਤੋਂ ਇਹ ਜਾਲੀ ਲਾ ਕੇ ਹਨਾ ਇਹ ਕੰਮ ਮੁਕੰਮਲ ਕੀਤਾ ਗਿਆ।
ਸਫਲਤਾ ਦੇ ਪੈਰਾਂ ਹਨ ਆਪਣੀ ਮਿਹਨਤ
ਸਾਡੇ ਸਤਨਾਮ ਸਿੰਘ ਗੋਲਡੀ ਭਾਜੀ ਤੇ ਕਰਮਪਾਲ ਸਿੰਘ ਜੋਨੀ ਭਾਜੀ, ਸਾਡੇ ਗੁਰਪ੍ਰੀਤ ਸਿੰਘ ਭਾਜੀ ਵੀ। ਤੇ ਸ਼ਾਮ ਦੇ ਵੱਜ ਗਏ ਨੇ ਛੇ ਤੇ ਹੁਣ ਕਹਿੰਦੇ ਨੇ ਆਪਾਂ ਚੱਲੀਏ ਘਰਾਂ ਨੂੰ, ਕਿਉਂਕਿ ਨਾ ਰੋਟੀ ਖਾਣ ਗਏ ਸੀਗੇ ਘਰਾਂ ਨੂੰ। ਇੱਥੇ ਲੱਗੇ ਹੋਏ ਨੇ ਸਵੇਰ ਦੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਤੇ ਤਿੰਨ ਦਿਨ ਦਾ ਕੰਮ ਸੀਗਾ, ਦੋ ਤਿੰਨ ਕਾਰੀਗਰ ਸੀ, ਪਰ ਰਲ ਕੇ ਸਾਰਿਆਂ ਨੇ ਇੱਕ ਦਿਨ 'ਚ ਹੀ ਨਿਪਟਾ ਦਿੱਤਾ ਹੈ। ਬਹੁਤ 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 ਧੰਨਵਾਦ ਨੌਜਵਾਨ ਸਭਾ ਮਿਆਣੀ ਦੇ ਸਾਰੇ ਮੇਰੇ ਵੀਰਾਂ ਦਾ ਤੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਇਕਜੁੱਟ ਹੋ ਕੇ ਇਸੇ ਤਰ੍ਹਾਂ ਰਲ ਕੇ ਪਿੰਡ ਦੇ ਕੰਮ ਕਰੀਏ, ਕਿਉਂਕਿ ਪਿੰਡ ਸਾਰਿਆਂ ਦਾ ਇਕੱਠਾ ਹੈ ਤੇ ਸਾਂਝਾ ਹੈ ਤੇ ਆਪਾਂ ਅਲੱਗ-ਅਲੱਗ ਹੋ ਕੇ ਕੰਮ ਨਹੀਂ ਕਰਨੇ, ਆਪਾਂ ਰਲ ਮਿਲ ਕੇ ਪਿੰਡ ਦੇ ਕੰਮ ਕਰੀਏ ਤੇ ਪਿੰਡ ਨੂੰ ਨੰਬਰ ਵਨ ਬਣਾਈਏ। ਸੋ ਜਾਣ ਦਾ ਵੇਲਾ ਹੋ ਗਿਆ, ਧੰਨਵਾਦ। ਸਾਡੀ ਮਿਹਨਤ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨਾ।
ਚੰਗਾ ਜੀ, Bye bye.
ਬਾਕੀ ਨੈਕਸਟ ਪਾਰਟ ਚ।
ਸਾਰੀ ਟੀਮ।
ਚੰਗਾ ਜੀ।
ਸਤਿ ਸ਼੍ਰੀ ਅਕਾਲ ਜੀ, ਠੰਡਾ ਪੀਓ।
ਹੂੰ।
ਸਵੇਰ ਦੇ ਲੱਗੇ ਮੁੰਡੇ ਜੀ, ਕੰਮ ਨਿਬੜ ਗਿਆ।
ਵੀਰੂ ਆ ਫੜ ਗਲਾਸੀ ਯਾਰ, ਉਹ ਥੱਕ ਗਿਆ ਫੜ।